ਦੋਹਰਾ। ਜੋ ਸਿਮਰੇ ਭਗਵੰਤ ਕੋ ਸੋ ਪੂਰਨ ਇਨਸਾਨ। ਜੋ ਵਿਸਰੇ ਭਗਵੰਤ ਕੋ ਸੋ ਕਮ ਜਾਤ ਸ਼ੈਤਾਨ। ਨਾਰੀ ਸੋ ਜੋ ਕੰਤ ਕਾ ਪੂਰਨ ਦੇਵੇ ਸਾਥ। ਆਸਾ ਪੂਰੇ ਉਸ ਦੀ ਪਰਵਰ ਦੀਨਾ ਨਾਥ। ਜੀਵ ਜੰਤ ਸਭ ਮਛਲੀਆਂ ਵਾਲਮੀਕ ਹਰੀ ਪਾਣੀ। ਸਭੇ ਕਾਜ ਸਵਾਰਨੀ ਗੁਰ ਕੀ ਅੰਮ੍ਰਿਤ ਬਾਣੀ। ਗਿਆਨ ਨਾਥ ਹਰਿ ਪਾਇਆ ਸਿਮਰ ਸਿਮਰ ਹਰਿ ਨਾਮ। ਕਰ ਕਰ ਪੂਜਾ ਹਰੀ ਕੀ ਰੋਜ ਸੁਬਾ ਤੇ ਸ਼ਾਮ। ਖਾਣ ਪੀਣ ਸਭ ਪਿਆ ਪਨੀਤ, ਕਰ ਸੱਚੀ ਗੁਰੂ ਨਾਲ ਪ੍ਰੀਤ। ਨਿਤ ਵੈਸ਼ਨੋ ਵੈਸ਼ਨੋ ਕੈ ਭਾਈ, ਦਸ ਵੈਸ਼ਨੋ ਕਿਸ ਤਰ੍ਹਾਂ ਰਹਿ ਪਾਈ। ਕੋਈ ਵੈਸ਼ਨੋ ਨਹੀਂ ਕਰੀਬ ਪਾਈ, ਪਾਣੀ ਵਿੱਚ ਵੀ ਸੈਂਕੜੇ ਜੀਵ ਪਾਈ। ਜੀਆਂ ਬਾਝ ਨਾ ਉਗਦੇ ਚਣੇ ਪਾਈ, ਦੁੱਧ ਮਾਂ ਦੇ ਖੂਨ ਦਾ ਬਣੇ ਪਾਈ। ਜਰਾਸੀਮ ਕੀੜੇ ਦਹੀਂ ਵਿੱਚ ਪਾਈ, ਜਿਹੜੇ ਰੋਜ਼ ਸਰੀਰ ਦਾ ਮਾਸ ਖਾਈ। ਸਦਾ ਜੰਮਦਾ ਜੀਵ ਤੋਂ ਜੀਵ ਪਾਈ, ਇਸ ਗੱਲ ਦੇ ਵਿੱਚ ਨਹੀਂ ਸ਼ੱਕ ਰਾਈ। ਹਵਾ ਵਿੱਚ ਵੀ ਸੁੰਡੀਆਂ ਹੁੰਦੀਆਂ ਨੇ, ਸਾਗ ਪੱਤਰਾਂ ਦੇ ਨਾਲ ਗੁੰਦੀਆਂ ਨੇ। ਜੀਆਂ ਬਾਝ ਨਾਹੀ ਖਾਣ ਪੀਣ ਕੋਈ, ਸਭ ਦਾਣਿਆਂ ਦੇ ਵਿੱਚ ਜੀਵ ਹੋਈ। ਜੀਵ ਹੋਵੰਦੇ ਨੇ ਵਾਲ ਵਾਲ ਥੱਲੇ, ਜੀਆਂ ਬਾਝ ਨਾ ਇਹ ਸਰੀਰ ਚੱਲੇ। ਜੇ ਤੂੰ ਵੈਸ਼ਨੋ ਮੁਖ ਨਾ ਲਾ ਪਾਣੀ, ਫੇਰ ਦੇਖੀਏ ਕਿਸ ਤਰ੍ਹਾਂ ਬਚੇ ਜਾਨੀ। ਜੇ ਤੂੰ ਵੈਸ਼ਨੋ ਅੰਨ ਨਾ ਖਾ ਪਾਈ, ਨਹੀਂ ਤਾਂ ਵੈਸ਼ਨੋ ਨਾ ਅਖਵਾ ਪਾਈ। ਜਿਹੜਾ ਡੰਗ ਦਿੱਤਾ ਪਰਮਾਤਮਾ ਨੇ, ਉਹਦੇ ਬਾਝ ਨਾ ਚੱਲਣਾ ਆਤਮਾ ਨੇ।
ਚੱਲਣ ਮਾਸ ਦੇ ਨਾਲ ਸਭ ਸਾਸ ਪਾਈ, ਪੰਜ ਤਤ ਦਾ ਪੁਤਲਾ ਮਾਸ ਪਾਈ। ਕਲਾ ਰੱਬ ਦੀ ਵਰਤਦੀ ਜਗ ਅੰਦਰ, ਰਵੀ ਪਵਾਂ ਮਸੀਤ ਜਾਂ ਹੋਣ ਮੰਦਰ। ਉਹਦੇ ਹੁਕਮ ਤੋਂ ਬਾਜ ਨਾ ਪਤ ਹੱਲੇ, ਜਿੰਦ ਬਾਜ ਕਲਬੂਤੜਾ ਨਹੀਂ ਚੱਲੇ। ਮਾਸੋਂ ਜੰਮਿਆ ਨਿੰਮਿਆ ਮਾਸ ਕੋਲੋਂ, ਬਹੂ ਮਾਸ ਦੇ ਨਾਲ ਵਿਆਹ ਹੋਇਆ। ਸਿਰੇ ਬੰਨ ਕੇ ਮਾਸ ਦੇ ਨਾਲ ਢੋਇਆ, ਹੱਡ ਮਾਸ ਦਾ ਇਹ ਕਲਬੂਤ ਤੇਰਾ, ਲਾਇਆ ਇਸ ਦੇ ਵਿੱਚ ਕਰਤਾਰ ਡੇਰਾ। ਜਿੰਨੇ ਜੀਵ ਜਹਾਨ ਦੇ ਵਿੱਚ ਉਤਪਤ, ਸਭੇ ਮਾਸ ਦੇ ਨਾਲ ਕਰਤਾਰ ਸਾਜੇ। ਜਤੀ ਸਤੀ ਬਲਵਾਨ ਤੇ ਮਹਾਰਾਜੇ, ਹੱਡ ਨਾਲ ਚਮੇੜ ਕੇ ਮਾਸ ਪਾਈ, ਪੰਜ ਤੱਤ ਦਾ ਪੁਤਲਾ ਤਿਆਰ ਕੀਤਾ। ਚੱਕੀ ਫਿਰੇ ਸਰੀਰ ਤੇ ਮਾਸ ਪਾਈ, ਕਿਵੇਂ ਵੈਸ਼ਨੋ ਰਹਿ ਗਿਆ ਦਸ ਮੀਤਾ। ਬਣ ਕੇ ਵੈਸ਼ਨੋ ਬੜਾ ਹੰਕਾਰਿਆ ਤੂੰ, ਰਚਨਾ ਰੱਬ ਦੀ ਨੂੰ ਫਟਕਾਰਿਆ ਤੂੰ। ਐਸਾ ਵੈਸ਼ਨੋ ਰੱਬ ਨਾ ਲੋੜਦਾ ਏ, ਮਾਨਸ ਜਾਤ ਨੂੰ ਜਿਹੜਾ ਵਿਛੋੜਦਾ ਏ। ਮਾਨਸ ਜਾਤ ਪਵਿੱਤਰਾ ਸਾਰਿਆਂ ਤੋਂ, ਸ਼ਾਨ ਬਾਣ ਉਹਦੀ ਚੰਦ ਤਾਰਿਆਂ ਤੋਂ। ਬੰਦਾ ਭਰਮ ਦੇ ਭੂਤ ਚਮੇੜ ਬੈਠਾ, ਆਦਮ ਜਾਤ ਨਾਲ ਵੈਰ ਸਹੇੜ ਬੈਠਾ। ਰਵੀ ਸੱਚ ਹੈ ਊਚ ਨਾ ਨੀਚ ਕੋਈ, ਬਾਜੀ ਆਪ ਕਰਤਾਰ ਦੀ ਘੜੀ ਹੋਈ। ਗਿਆਨ ਉਚਾਰੀ ਅੰਮ੍ਰਿਤ ਬਾਣੀ, ਨਾਰੀ ਸਦਾ ਪਵਿੱਤਰ ਹੋਈ, ਊਚ ਨੀਚ ਪਿੰਦ ਭੇਦ ਨਾ ਕੋਈ। ਨਾਰੀ ਨਾਲ ਫਲੇ ਪਰਵਾਰ, ਲੈਂਦੇ ਜਨਮ ਵਲੀ ਅਵਤਾਰ।
ਨਾਰੀ ਘਰ ਕਾ ਹਾਰ ਸ਼ਿੰਗਾਰ, ਜੰਮੇ ਦੁੱਧ ਨਹੀਂ ਬਿਨ ਜਾਗ। ਨਾਰੀ ਘਰ ਕਾ ਹਾਰ ਸ਼ਿੰਗਾਰ, ਨਾਰੀ ਬਾਝ ਸੁਨਾ ਕਰਬਾਰ। ਨਾਰੀ ਘਰ ਕਾ ਰਾਜ ਭਾਗ, ਜੰਮੇ ਦੁੱਧ ਨਹੀਂ ਬਿਨ ਜਾਗ। ਨਾਰੀ ਉਤਪਤ ਕੀ ਸਰਕਾਰ, ਪਾਰਵਤੀ ਸ਼ਿਵ ਜੀ ਕੀ ਨਾਰ। ਧੀਆਂ ਪੂਤ ਪਿਆ ਸੰਸਾਰ, ਤੀਨ ਪਵਨ ਦੁਨੀਆ ਵਿਚਕਾਰ। ਆਦਮ ਜਾਤ ਸ਼ਿਵਾ ਤੋਂ ਹੋਈ, ਉਸ ਤੋਂ ਬਾਹਰ ਨਹੀਂ ਹੈ ਕੋਈ। ਆਦਮ ਸ਼ਿਵ ਸ਼ੰਕਰ ਕਾ ਨਾਮ, ਰਚਨਾ ਮਨ ਜੀਵ ਤਮਾਮ। ਵਾਲਮੀਕ ਆਦਮ ਕਾ ਨੰਤਾ, ਵਾਲਮੀਕ ਪੂਰਨ ਭਗਵੰਤਾ। ਅਮਾ ਹਵਾ ਮਿੱਟੀ ਦੀ ਬਾਜੀ, ਗੁਰੂ ਵਾਲਮੀਕ ਪਰਮੇਸ਼ਰ ਸਾਜੀ। ਗੁਰੂ ਵਾਲਮੀਕ ਦੇ ਚੱਕਰ ਚਾਰ, ਜਿਸਮੇ ਆਪ ਸੱਚਾ ਨਿਰੰਕਾਰ। ਨੂਰ ਗੁਰੂ ਕਾ ਸਰਬ ਜਹਾਨ, ਮਾਨ ਜੀ ਬਲੀ ਬਲਵਾਨ। ਸਭ ਜੂਨਾਂ ਵਿੱਚ ਮਾਈ ਬਾਪ, ਜਰੇ ਜਰੇ ਵਿੱਚ ਰਮਿਆ ਆਪ। ਕਟੇ ਜਾਣ ਚੁਰਾਸੀ ਫੇਰੇ, ਸਤਿਗੁਰ ਜੀ ਦਾ ਕਰਕੇ ਜਾਪ। ਜਮਨ ਮਰਨ ਵਿੱਚ ਨਾਹੀ ਆਵੈ, ਬੇਸ਼ੱਕ ਲੱਗੇ ਹੋਣ ਸਰਾਫ। ਉਸ ਦੇ ਰੰਗ ਵਿੱਚ ਹੋ ਕੇ ਦੇਖ, ਸਤਿਗੁਰ ਲੀਲਾ ਬੜੀ ਵਸੇਕ। ਏਕ ਰੂਪ ਨਾ ਉਸ ਕੋ ਜਾਣ, ਕੇ ਰੂਪ ਅਨੇਕ ਅਨੇਕ। ਸਭੇ ਰੰਗ ਪਿਆਰੇ ਹਰੀ ਰੇ ਨਰ ਕੋਈ ਸੋਚ ਨਾ ਕਰੀ। ਲਿਖਣ ਹਾਰ ਹਰੀ ਰਾਇਕ, ਕਾਗਜੇ ਕੋ ਏਕੋ ਛਾਈ। ਰਾਤ ਦਿਵਸ ਕਰ ਰਿਆ ਲਖਾਈ। ਭੋਜਨ ਸਭੇ ਭੈ ਪਨੀਤ, ਹਰ ਕਾ ਦਿੱਤਾ ਨਹੀਂ ਪਲੀਤ। ਖਾਓ ਪੀਓ ਹਰੀ ਗੁਣ ਗਾਓ, ਬੁਰਾ ਕਿਸੇ ਦਾ ਮੂਲ ਨਾ ਚਾਓ। ਹਰ ਪਾਸੋਂ ਸੁਖ ਸਭ ਕੀ ਲੋੜੋ, ਮਨ ਆਪਣਾ ਬਦੀਆਂ ਤੋਂ ਮੋੜੋ। ਗਿਆਨ ਪੁਕਾਰੇ ਸਾਚ ਪਿਆਰੇ, ਗੁਰੂ ਵਾਲਮੀਕ ਦੇ ਸਗਲ ਪਸਾਰੇ। ਰਿਖੀ ਭਾਰਦਵਾਜ ਜੀ ਕੀ ਆਰਤੀ। ਸ਼ਲੋਕ। ਸਰਬ ਕਲਾ ਰਤਨਾਗਰੀ, ਤੀਨ ਪਵਨ ਵਿਚਕਾਰ। ਪੂਜਨ ਕੋ ਸੰਸਾਰ ਮੈਂ, ਜੁਗ ਜੁਗ ਖਾਣੀ ਚਾਰ।
ਅਲਖ ਨਿਰੰਜਨ ਦੀਨਾ ਬੰਧੂ ਕੜ ਕੜ ਕਰਤ ਵਸੇਰਾ। ਸੋਨੇ ਕਾ ਮੰਦਰ ਝੂਲੇ ਲਾਲ ਰਤਨੜਾ ਸੇਰਾ। ਅਗਮਾ ਗੋਚਰ ਪੁਰਖ ਦਿਆਲਾ ਪਵਨ ਪਤੀ ਬਨਰਾਏ। ਸੁਰਗ ਮੰਡਲ ਵਿੱਚ ਸਿੱਧਾ ਜਾਵੈ ਜੋ ਤੇਰੇ ਗੁਣ ਗਾਵੈ। ਅੰਮ੍ਰਿਤ ਬਾਣੀ ਸਤਿਗੁਰੂ ਤੇਰੀ ਜਨਮ ਜਨਮ ਦੁਖ ਤੋੜੇ। ਦਰ ਤੇਰੇ ਤੋਂ ਰਾਜੀ ਹੁੰਦੇ ਪਿੰਗਲੇ ਡੁੱਡੇ ਕੋੜੇ। ਜੇ ਦੁਨੀਆ ਇਕ ਨਗਰੈ ਤੇਰਾ ਜੀਵ ਜੰਤ ਸਭ ਜੋਗੀ। ਜਿਨ ਜਿਨ ਤੇਰਾ ਨਾਮ ਧਿਆਇਆ ਤਿਨ ਤਿਨ ਕੀ ਗਤ ਹੋਗੀ। ਮੁੜ ਨਾ ਦੇਖ ਜਗਤ ਕਾ ਮੇਲਾ ਵਾਰੋ ਵਾਰ ਤਮਾਮਾ। ਅੰਤ ਕਾਲ ਸਭਨਾ ਸਿਰ ਵਜਨਾ ਮਲਕਲ ਮੌਤ ਦਮਾਮਾ। ਗਿਆਨ ਰਤਨ ਕੀ ਕੀਮਤ ਪਾਵੇ ਲਾਲਾ ਕਾ ਵਣਜਾਰਾ। ਡੁੱਬ ਜਾਵੇ ਭਵ ਸਾਗਰ ਅੰਦਰ ਮਨਮੁਖ ਪੱਥਰ ਭਾਰਾ। ਗਿਆਨ ਗੁਰੂ ਕਾ ਪਾਵਨ ਸੇਰਾ। ਪਰਮੇਸ਼ਰ ਕਾ ਨਾਮ ਧਿਆ ਸੰਗਤ ਛੋੜ ਕੁਸੰਗ ਨਾ ਜਾ। ਜੋਸ਼ ਬੈਠੇ ਮਨੋ ਭਲਾ ਅੱਗੇ ਸਿਰ ਵਿੱਚ ਪਵੇ ਸਵਾ। ਰੁਖੀ ਮਿਸੀ ਹੱਸ ਕੇ ਖਾ ਹਰ ਹੀਰੇ ਦਾ ਸ਼ੁਕਰ ਮਨਾ। ਦਸਾਂ ਨਵਾਂ ਦੀ ਕਾਰ ਕਮਾ ਪਕਾ ਦੇ ਕਚਾ ਨਾ ਢਾ। ਜੀ ਹਰ ਮਿਲਨੇ ਕਾ ਚਾ ਮੰਦੜੀ ਰਾਹ ਕਦੇ ਨਾ ਗਾ। ਏ ਕਰੀ ਪਰ ਰਾਖ ਭਰੋਸਾ ਮਨ ਆਪਣੇ ਕੋ ਨਾ ਡਲਾ। ਕਰ ਉਸ ਨਾਲ ਪ੍ਰੀਤ ਪਿਆਰੇ ਜੋ ਸਭਨਾ ਦਾ ਖੈਰ ਖਵਾ। ਜੇ ਤੈਨੂੰ ਦੁਨੀਆ ਦਿਖਲਾਈ ਮਨ ਮੇ ਉਹਦੀ ਜੋਤ ਜਗਾ। ਮੜੀਆਂ ਕੁਝ ਮਿਲਣਾ ਨਾਈ ਬੇਸ਼ੱਕ ਮੱਥਾ ਰੋਜ਼ ਘਸਾ। ਇਹ ਕਰੀ ਕੇ ਸਭੇ ਨਾਤੇ ਆਦਮ ਜਾਤੀ ਭੈਣ ਭਰਾ। ਰਾਜਾ ਹੋਵੈ ਭਵਾਂ ਗਰੀਬ ਸਭ ਨੇ ਚੱਲਣਾ ਏਕੇਰਾ। ਜੇ ਤੂੰ ਪਲ ਪਲ ਨਾਮ ਧਿਆਵੈ ਖਫਾ ਨ ਹੋਵੇ ਤੇਰਾ ਸ਼ਾਹ। ਸੜ ਜਾਵੇਗਾ ਮਾਨਸ ਚੋਲਾ ਵਸਤ ਪਰਾਈ ਹਾਥ ਨਾ ਲਾ। ਖੋਟੇ ਬੰਦਿਆਂ ਕਹੇ ਗਿਆਨ ਰੱਬ ਕਰ ਜਾ ਕੇ ਮਿਲੇ ਸਜਾ। ਦੋਹਰਾ। ਮੰਦੜਾ ਕਰਮ ਨਰਕ ਵਿੱਚ ਗੇਰੇ, ਨਾ ਕਰ ਸਾਜਨ ਮੇਰੇ। ਨਾਮ ਜਪੇ ਬਿਨ ਮੁਕਦੇ ਨਾਹੀ, ਜਨਮ ਜਨਮ ਕੇ ਫੇਰੇ। ਸੱਚੀ ਪ੍ਰੀਤ ਕਰੇ ਹਰਿ ਨਾਲ, ਆਂਗਣ ਦੇ ਵਿੱਚ ਖੇਲੇ ਲਾਲ। ਆਠ ਸਠ ਤੀਰਥ ਕਾ ਫਲ ਪਾਵੈ, ਜੋ ਸਤਿਗੁਰ ਕੇ ਮੰਗਲ ਗਾਵੈ। ਘਰ ਵਿੱਚ ਰਹੇ ਨਾ ਕੋਈ ਟੋਟ, ਸਭੇ ਕਾਰਜ ਹੋਵਣ ਲੋਟ। ਰੰਗ ਰਤੜਾ ਭਗਵਨ ਕਾ ਨਾਮ, ਸਦਾ ਸਵਾਰੇ ਸਭ ਕੇ ਕਾਮ। ਗਿਆਨ ਕਹੇ ਜਗ ਪੂਰਨ ਪੀਰਾ, ਸੰਕਟ ਤੋਂ ਬਚ ਰਹੇ ਸਰੀਰਾ। ਗੁਰੂ ਵਾਲਮੀਕ ਦਾ ਸਿਮਰਨ ਕਰਨਾ, ਵਾਰ ਵਾਰ ਜਮਨਾ ਨਹੀਂ ਮਰਨਾ। ਗੁਰੂ ਵਾਲਮੀਕ ਜਪ ਕਰ ਮਨ ਮੇਰੇ, ਅੰਤ ਸਮੇਂ ਕਬ ਆਵੈ ਤੇਰੇ। ਰੰਗ ਰਤੜਾ ਰੀ ਸਾਜਨ ਮੇਰਾ, ਚੰਦੇ ਵਾਂਗਰ ਚਮਕੇ ਸੇਰਾ। ਕੁਦਰਤ ਅਕਲ ਮਹਾਨ ਮਹਾਨ, ਦਰ ਪਰ ਚੁਕਣ ਬਲੀ ਬਲਵਾਨ। ਸਰਬ ਕਲਾ ਭਰਪੂਰ ਦਤਾਰ, ਰਤਨਾਗਰ ਸੱਚਾ ਨਿਰੰਕਾਰ। ਰਿਖੀ ਕੇਸ ਗੋਪਾਲ ਰੈਨ, ਜਗ ਵਿੱਚ ਆਇਆ ਰਚਨ ਰਮਾਇਣ। ਬ੍ਰਹਮਾ ਵਿਸ਼ਨੂੰ ਸ਼ੰਕਰ ਸ਼ੇਸ਼, ਪੂਜਨ ਹਰ ਕੋ ਸਭ ਦਰਵੇਸ਼। ਉਸ ਕੋ ਪੂਜ ਤਰੇ ਬਲ ਰਾਜਾ, ਭੈ ਸੰਪੂਰਨ ਸਗਲੇ ਕਾਜਾ। ਪਾਂਡੋ ਕੇ ਜਗ ਲਾਏ ਭੋਗ, ਭਗਤ ਜਨਾ ਕੋ ਦਿੱਤਾ ਜੋਗ। ਗੁਰ ਕੋ ਪੂਜੇ RAM ਅਵਤਾਰ, ਬਣ ਆਇਆ ਜਾ ਕ੍ਰਿਸ਼ਨ ਮੁਰਾਰ। ਵਿਸ਼ਵਾਮਿੱਤਰ ਪੂਜ ਗਤ ਪਾਈ, ਰਾਜਾ ਦਸ਼ਰਥ ਮੰਗਲ ਗਾਈ।
ਰਾਜਾ ਜਨਕ ਪੂਜ ਉਤਰਿਆ, ਜੋ ਆਇਆ ਦੁਖ ਸਭ ਕਾ ਹਰਿਆ। ਵਾਲਮੀਕ ਚੰਦ ਜੀਵ ਚਕੋਰ, ਗਿਆਨ ਸਰਬ ਕੀ ਉਸ ਹੱਥ ਡੋਰ। ਵਾਲਮੀਕ ਚੰਦ ਜੀਵ ਚਕੋਰ, ਗਿਆਨ ਸਰਬ ਕੀ ਉਸ ਹੱਥ ਡੋਰ।